ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਇਸ ਵੇਲੇ ਦੀ ਇੱਕ ਅਹਿਮ khabar ਦਾ। ਜੀ ਹਾਂ, ਅਗਰ ਤੁਹਾਡੇ ਵੀ ਬੱਚੇ ਫੋਨ ਚਲਾ ਰਹੇ ਨੇ ਜਾਂ ਗੇਮ ਖੇਲ ਰਹੇ ਨੇ ਤਾਂ ਤੁਹਾਡੇ ਵਾਸਤੇ ਇਹ khabar ਦੇਖਣੀ ਬਹੁਤ ਜ਼ਰੂਰੀ ਹੈ। ਜੀ ਹਾਂ, ਐਸਾ ਇੱਕ ਮਾਮਲਾ ਜਿਹੜਾ ਹੈ ਅਬੋਹਰ ਤੋਂ ਸਾਹਮਣੇ ਆਇਆ ਕਿ ਜਿੱਥੇ 15 ਸਾਲ ਦੇ ਨੌਜਵਾਨ ਵੱਲੋਂ, ਇੱਕ ਜਵਾਕ ਵੱਲੋਂ ਆਪਣੀ ਮਾਂ ਦੇ ਖਾਤੇ ਦੇ ਵਿੱਚੋਂ 10 ਲੱਖ ਰੁਪਏ ਜਿਹੜੇ ਆ ਉਹ ਉਡਾ ਦਿੱਤੇ ਗਏ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਆਨਲਾਈਨ ਗੇਮ ਦੇ ਚੱਕਰ ਦੇ ਵਿੱਚ ਇਸ ਨੌਜਵਾਨ ਵੱਲੋਂ 10 ਲੱਖ ਜਿਹੜੇ ਨੇ ਉਹ ਪੂਰੇ ਜਿਹੜੇ ਆ ਉਹ ਖਤਮ ਕਰ ਦਿੱਤੇ ਨੇ। ਜਦੋਂ ਮਾਂ ਆਪਣੇ ਬੱਚੇ ਨੂੰ ਨਾਲ ਲੈ ਕੇ ਜਦੋਂ ਬੈਂਕ ਜਾਂਦੀ ਹੈ, ਕਹਿੰਦੀ ਕਿ ਅੱਜ ਪੈਸੇ ਦੀ ਲੋੜ ਹੈ ਤੇ ਜਾ ਕੇ ਪੈਸੇ ਕਢਵਾਈਏ, ਤੇ ਜਦੋਂ ਲੜਕਾ ਜਦੋਂ ਬੈਂਕ ਦੇ ਵਿੱਚ ਜਾਂਦਾ, ਕਿਉਂਕਿ ਪੈਸੇ ਤੇ ਸਾਰੇ ਲੜਕੇ ਨੇ ਜਿਹੜਾ ਆ ਉਹ ਮਾਂ ਦੇ ਖਾਤੇ 'ਚੋਂ ਕਢਵਾ ਦਿੱਤੇ ਸੀ, ਤਾਂ ਜ਼ੀਰੋ ਬੈਲੈਂਸ ਰਹਿ ਗਿਆ ਸੀ। ਤਾਂ ਲੜਕਾ ਕੀ ਕਰਦਾ ਹੈ, ਮਾਂ ਦੇ ਨਾਲ ਇੱਕ ਸਕੀਮ ਖੇਡਦਾ ਹੈ ਕਿ ਮਾਂ ਨੂੰ ਕਹਿੰਦਾ ਹੈ ਕਿ ਮੰਮੀ ਮੈਂ ਹੁਣੇ ਆਇਆ, ਜਰਾ ਮੈਂ ਕੰਮ ਚੱਲਾਂ। ਤਾਂ ਮਾਤਾ ਨੂੰ ਬੈਂਕ ਦੇ ਵਿੱਚ ਬਿਠਾ ਕੇ ਤਾਂ ਨੌਜਵਾਨ ਉੱਥੋਂ ਰਫੂ ਚੱਕਰ ਹੋ ਜਾਂਦਾ ਹੈ। ਤਾਂ ਕਾਫੀ ਦੇਰ ਤੱਕ ਜਦੋਂ ਮਾਂ ਉਡੀਕਦੀ ਹੈ ਤਾਂ ਬੱਚਾ ਨਹੀਂ ਆਉਂਦਾ, ਤਾਂ ਤੁਰੰਤ ਜਿਹੜਾ police ਨੂੰ ਜਿਹੜਾ ਆ ਉਹ ਸੂਚਿਤ ਕੀਤਾ ਜਾਂਦਾ। ਤਾਂ police ਵੱਲੋਂ ਇਸ ਪੂਰੇ ਮਾਮਲੇ ਦੀ ਜਦੋਂ ਜਾਂਚ ਕੀਤੀ ਜਾਂਦੀ ਤਾਂ ਵੱਡੇ ਜਿਹੜੇ ਖੁਲਾਸੇ ਉਹ ਸਾਹਮਣੇ ਆਉਂਦੇ ਨੇ ਕਿ ਡਰ ਦੇ ਮਾਰੇ ਜਦੋਂ 10 ਲੱਖ ਰੁਪਇਆ ਜਦੋਂ ਅਕਾਊਂਟ ਦੇ ਵਿੱਚੋਂ ਖਾਲੀ ਕਰ ਦਿੱਤਾ ਤਾਂ ਜਵਾਕ ਨੇ ਡਰ ਦੇ ਮਾਰੇ ਘਰੋਂ ਕਿਤੇ ਚਲਾ ਗਿਆ। ਤਾਂ ਫਿਲਹਾਲ ਜਿਹੜਾ police ਇਸ ਨੌਜਵਾਨ ਦੀ ਜਿਹੜੀ ਉਹ ਭਾਲ ਕਰ ਰਹੀ ਹੈ। ਨਵੀਆਂ ਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ Sher E Punjab News channel, ਔਰ ਖਾਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਲਾਈਕ ਤਾਂ ਕਰ ਹੀ ਦੇਣਾ, ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ ਔਰ ਦੇਖਦੇ ਰਹੋ Sher E Punjab News channel.